ਤੁਸੀਂ ਵੇਖ ਰਹੇ ਹੋ ਪੀਬੀ ਛੱਬੀ News Channel, ਮੈਂ ਹਾਂ ਸਰਬਜੀਤ ਸਿੰਘ ਨੀਟੂ। ਸਾਰਿਆਂ ਨੂੰ ਸਾਡੀ ਸਮੁੱਚੀ ਸਾਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਖੰਨੇ ਸ਼ਹਿਰ ਦੇ ਵਿੱਚ ਬੜੀ ਨਾਮਵਰ ਸਭਾ ਨਵਯੁੱਗ ਲਿਖਾਰੀ ਸਭਾ ਵੱਲੋਂ, ਜਿਵੇਂ ਕਿ ਵੱਖ-ਵੱਖ ਜਿਹੜੇ ਲਿਖਾਰੀ ਨੇ, ਉਹਨਾਂ ਵੱਲੋਂ ਆਪਣੀਆਂ ਕਿਤਾਬਾਂ ਲਿਖੀਆਂ ਹੋਈਆਂ ਔਰ Release ਕੀਤੀਆਂ ਜਾਂਦੀਆਂ ਨੇ ਸਮੇਂ-ਸਮੇਂ। ਅੱਜ ਪ੍ਰਧਾਨ ਹਰਨੇਕ ਸਿੰਘ ਖੰਨੇ ਤੋਂ ਨਵਯੁੱਗ ਸਭਾ ਵੱਲੋਂ ਔਰ ਉਹਨਾਂ ਦੇ ਜਿੰਨੇ ਵੀ ਪਰਮ ਮਿੱਤਰ ਇੱਥੇ ਪਹੁੰਚੇ ਨੇ ਸਾਰੇ, ਅੱਜ ਉਹ ਕਿਤਾਬ Release ਹੋਈ ਹੈ। ਸੋ ਮੈਂ ਇੱਥੇ ਬਹੁਤ ਹੀ ਮਹਾਨ ਹਸਤੀਆਂ ਪਹੁੰਚੀਆਂ ਨੇ, ਬੜੇ ਵਧੀਆ ਖੂਬਸੂਰਤ ਲਿਖਣ ਵਾਲੇ ਪਹੁੰਚੇ ਨੇ, ਖੂਬਸੂਰਤ ਅੰਦਾਜ਼, ਤੁਹਾਡੀ ਮੈਂ ਮੁਲਾਕਾਤ ਕਰਾਵਾਂਗਾ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ ਤੇ ਪੀਬੀ ਛੱਬੀ News Channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੀਬੀ ਛੱਬੀ ਨਿਊਜ਼ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤਾਂ ਕਿ ਤੁਸੀਂ ਸਾਡੀ ਹਰ ਅਪਡੇਟ ਨੂੰ ਆਸਾਨੀ ਨਾਲ ਤੁਸੀਂ ਉਹਨੂੰ ਸੁਣ ਸਕੋ, ਵੇਖ ਸਕੋ।
ਜਿਹੜੀ ਸਾਹਿਤਕ ਗੱਲ ਹੁੰਦੀ ਆ, ਉਹ ਕਈ ਵਾਰ ਥੋੜ੍ਹੀ ਜਿਹੀ ਮਤਲਬ ਬੋਰ ਕਰਨ ਵਾਲੀ ਵੀ ਹੁੰਦੀ ਆ, ਮੈਂ ਸਮਝੂੰਗਾ, ਪਰ ਕਿਤਾਬ ਬਾਰੇ ਗੱਲ ਕਰਨੀ ਹੈ ਤਾਂ ਕਿਤਾਬ ਬਾਰੇ ਹੀ ਗੱਲ ਕਰੂੰਗਾ। ਪ੍ਰਧਾਨ ਜੀ ਨੂੰ ਤਾਂ ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਖਾਸ ਤੌਰ 'ਤੇ ਜਿਹੜੇ ਲੋਕ ਇਹਦੇ ਨਾਲ ਕੰਮ ਕਰਦੇ ਰਹੇ ਨੇ, ਰਿਸ਼ਤੇਦਾਰ ਨੇ, ਸੱਜਣ ਮਿੱਤਰ ਨੇ, ਮੇਰੇ ਨਾਲੋਂ ਕਿਤੇ ਵੱਧ ਜਾਣਦੇ ਹੋਣਗੇ। ਜਿਹੜੀ ਇਹ ਕਿਤਾਬ ਇਹਨਾਂ ਨੇ ਲਿਖੀ ਹੈ, ਜੇ ਇਸ ਤਰ੍ਹਾਂ ਦੀ ਮਜ਼ਦੂਰ ਘੋਲਾਂ ਬਾਰੇ, ਮਜ਼ਦੂਰ ਜਥੇਬੰਦੀਆਂ ਬਾਰੇ ਕਿਤਾਬ ਮੇਰੇ ਵਰਗਾ ਕੋਈ ਲਿਖੇ ਜਾਂ ਕੋਈ ਹੋਰ ਸੱਜਣ ਲਿਖੇ, ਤਾਂ ਉਹ ਸ਼ਾਇਦ ਇਸ ਤਰ੍ਹਾਂ ਦਾ ਕੰਮ ਹੋਏਗਾ ਵੀ ਜਿਸ ਤਰ੍ਹਾਂ ਅਸੀਂ ਮਤਲਬ ਸਮੁੰਦਰ ਨੂੰ ਬਾਹਰੋਂ ਖੜ੍ਹ ਖੜ੍ਹ ਕੇ ਦੇਖ ਲਈਏ, ਜਿਹੜਾ ਵਿੱਚ ਗੋਤੇ ਖਾ ਕੇ ਦੇਖੇ, ਜਿਹੜਾ ਆਪ ਨਿਭਿਆ ਹੋਵੇ, ਜਿਸਨੇ ਆਪਣੀ ਪਿੱਠ 'ਤੇ ਬੋਰੀਆਂ ਚੱਕੀਆਂ ਹੋਣ, ਜਿਹੜੇ ਯੂਨੀਅਨ ਦੇ ਘੋਲ ਹੋਏ ਨੇ, ਹੜਤਾਲਾਂ ਹੋਈਆਂ ਨੇ ਮੰਗਾਂ ਵਾਸਤੇ, ਮਜ਼ਦੂਰਾਂ ਵਾਸਤੇ, ਉਹਦੇ ਵਿੱਚ ਜਿਹਨੇ ਪੁਲਿਸ ਕੋਲੋਂ ਮਾਰ ਖਾਧੀ ਹੋਵੇ, ਉਹਦੇ ਬਰਾਬਰ ਮੇਰੇ ਖਿਆਲ ਕੋਈ ਬਾਹਰਲਾ ਬੰਦਾ ਨਹੀਂ ਲਿਖ ਸਕਦਾ। ਇਹ ਜਿਹੜੀ ਬਹੁਤ ਇਹਨਾਂ ਦੀ ਅਪਰੋਚ ਹੈ ਇਹਦੇ ਬਾਰੇ, ਉਹ ਸਹੀ ਔਰ ਮੌਲਿਕ ਹੈ।
ਮਜ਼ਦੂਰ ਦੇ ਘਰ ਬਾਰੇ, ਮਜ਼ਦੂਰ ਦੀਆਂ ਬੇਸਿਕ ਲੋੜਾਂ ਬਾਰੇ ਉਹ ਬੰਦਾ ਹੀ ਜਾਣ ਸਕਦਾ ਜਿਹੜਾ ਉਹਨਾਂ ਦੇ ਵਿੱਚ ਮਜ਼ਦੂਰੀ ਕਰਦਾ ਹੋਵੇ। ਇੱਕ ਤਾਂ ਗੱਲ ਸਭ ਤੋਂ ਵੱਡੀ ਇਹ ਹੈ। ਇਹ ਇੱਕ ਅਸੀਂ ਸਭਾ ਤਕਰੀਬਨ ਦੇਖੋ ਇੱਕ ਸੌ ਚੌਵੀ ਮੀਟਿੰਗਾਂ ਹੋ ਚੁੱਕੀਆਂ, ਤਕਰੀਬਨ ਸਤਾਰਾਂ ਅਠਾਰਾਂ ਮੀਟਿੰਗਾਂ ਸਾਡੀਆਂ ਕਰੋਨਾ ਦੇ ਦੌਰ ਦੇ ਵਿੱਚ ਨਹੀਂ ਹੋ ਸਕੀਆਂ। ਫਿਰ ਵੀ ਅਸੀਂ ਮਤਲਬ ਜਿਹੜੇ ਸਭਾ ਦੇ ਬੰਦੇ ਆਪਸ 'ਚ ਹੀ ਮਿਲਦੇ ਜੁਲਦੇ ਰਹਿੰਦੇ ਸੀ, ਜੁੜੇ ਅਸੀਂ ਰਹੇ ਹਾਂ, ਪਰ ਮੀਟਿੰਗਾਂ ਨਹੀਂ ਹੋ ਸਕੀਆਂ। ਇਹਦੇ ਨਾਲੋਂ ਤਕਰੀਬਨ ਵੀਹ ਮੀਟਿੰਗਾਂ ਜ਼ਿਆਦਾ ਗਿਣ ਕੇ ਚੱਲੋ ਸਾਡੀ ਸਭਾ ਦੀ ਉਸਾਰੀ ਹੋਈ। ਅਸੀਂ ਸਭਾ ਨਾਲ ਜੁੜੇ, ਮੈਂ ਵੀ ਜੁੜਨ ਤੋਂ ਬਾਅਦ ਕਿਤਾਬ ਮੈਂ ਆਪਣੀ ਹੋਂਦ 'ਚ ਲਿਆਂਦੀ। ਸੁੱਖੀ ਜੀ ਦੀ ਕਿਤਾਬ ਸਭਾ ਨਾਲ ਜੁੜਨ ਤੋਂ ਬਾਅਦ ਹੋਂਦ 'ਚ ਆਈ। ਇਹ ਸਾਡੀ ਸਭਾ ਦੀ ਇੱਕ ਯੋਗਦਾਨ ਹੈ। ਇਹ ਸੁੱਖੀ ਜੀ ਸੱਤਰ ਸਾਲ ਦੀ ਉਮਰ 'ਚ ਤਕਰੀਬਨ ਲਿਖਣ ਲੱਗੇ ਨੇ। ਅੱਜ ਜਿਹੜੀ ਕਿਤਾਬ ਇਹਨਾਂ ਦੀ ਜਿੱਥੇ ਤੱਕ ਚਰਚਾ ਹੋਈ ਹੈ ਉਹ ਸਾਡੀ ਸਭਾ ਦੇ ਮੈਂਬਰ ਜਾਣਦੇ ਨੇ। ਜਿਉਂ ਜੁੜੇ ਰਹਾਂਗੇ ਤਾਂ ਸਾਨੂੰ ਉਸ ਦਾ ਪਤਾ ਲੱਗ ਜੂਗਾ। ਬਾਈ ਜੀ ਵੀ ਹਰੇ ਕਮਲਜੀਤ ਦੇ ਡੈਡੀ ਪਹਿਲੇ ਪ੍ਰਧਾਨ ਜੀ ਸਾਡੀ ਸਭਾ ਦੇ, ਉਹ ਵੀ ਵਡੇਰੀ ਉਮਰ 'ਚ ਲਿਖਣ ਲੱਗੇ ਸੀ। ਜਿਹੜੀਆਂ ਉਹਦੀਆਂ ਰਚਨਾਵਾਂ ਹੈਗੀਆਂ ਵਿੱਚ, ਮਤਲਬ ਮੈਂ ਉਸ ਪ੍ਰਥਾ ਜੇ ਕਹਿੰਦਾ ਸੀ ਵੀ ਇਹ ਇੱਕ ਕੁਛ ਬੰਦੇ ਸਭਾ ਨਾਲ ਜੁੜ ਕੇ ਲਿਖਣ ਲੱਗੇ ਨੇ ਤੇ ਇਹ ਹਰਨੇਕ ਸਿੰਘ ਪ੍ਰਧਾਨ ਉਹ ਇਨਸਾਨ ਹੈ ਜਿਹੜਾ ਕਿਤਾਬ ਲਿਖ ਕੇ ਨਾਲ ਲਈ ਫਿਰਦਾ ਸੀ ਤੇ ਵੀ ਸਾਡੇ ਕੋਲ ਜਾਂ ਸਾਡੇ ਨਾਲ ਇਹਦਾ ਸੰਪਰਕ ਹੋਇਆ।
Release ਕੀਤੀ ਗਈ ਹੈ ਸਰਦਾਰ ਹਰਨੇਕ ਸਿੰਘ ਜੀ ਖੰਨੇ ਤੋਂ। ਤੁਹਾਨੂੰ PB ਛੱਬੀ News Channel ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਲਿਖਣਾ ਤੇ ਗਾਉਣਾ, ਬੋਲਣਾ ਬੜਾ ਔਖਾ ਜੀ, ਤੁਸੀਂ ਬਹੁਤ ਵਧੀਆ ਲਿਖਿਆ। ਤੁਹਾਡਾ ਅੱਜ ਦੇ ਇਸ ਸਮਾਗਮ ਬਾਰੇ?
ਤੇ ਦਰਸ਼ਕਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਜਿਹੜੀ ਮੇਰੀ ਇਹ ਕਿਤਾਬ Release ਕੀਤੀ ਆ ਨਵਯੁੱਗ ਲਿਖਾਰੀ ਸਭਾ ਨੇ, ਮੈਂ ਨਵਯੁੱਗ ਲਿਖਾਰੀ ਸਭਾ ਦੇ ਜਿਹੜੇ ਸਾਡੇ ਪ੍ਰਧਾਨ ਜੀ ਨੇ ਡਾਕਟਰ ਲੋਕਨਾਥ ਜੀ, ਡਾਕਟਰ ਰਜਿੰਦਰ ਜੀ, ਸੁੱਖੀ ਜੀ ਅਤੇ ਜਿਹੜੇ ਮੇਰੇ ਰਿਸ਼ਤੇਦਾਰ ਨੇ ਅਤੇ ਮੇਰੇ ਘਰ ਦੇ, ਮੇਰੀ ਮਿਸਿਜ, ਜਿਨ੍ਹਾਂ ਦਾ ਇਸ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਜਿਹੜੇ ਹਰ ਮੁਸੀਬਤ ਦੇ ਵਿੱਚ ਮੇਰੇ ਨਾਲ ਖੜ੍ਹਦੇ ਰਹੇ ਨੇ। ਮੇਰੇ ਬੱਚੇ, ਮੇਰੀ ਬੇਟੀ, ਜਿਨ੍ਹਾਂ ਨੇ ਇਸ ਲਹਿਰ ਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਮੇਰਾ ਭਰਾ ਜਿਹੜਾ ਐਫ ਸੀ ਆਈ ਦੇ ਵਿੱਚ ਪੱਲੇਦਾਰੀ ਕਰਦਾ, ਉਹਨੇ ਵੀ ਮੇਰਾ ਬਹੁਤ ਵੱਡਾ ਸਹਿਯੋਗ ਦਿੱਤਾ। ਮੇਰੇ ਜਿੰਨੇ ਵੀ ਸੱਜਣ ਮਿੱਤਰ ਅੱਜ ਇੱਥੇ ਹਾਜ਼ਰ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਜਿਹੜੀ ਇਹ ਕਿਤਾਬ, ਇਹ ਜਿਹੜੀ ਪੱਲੇਦਾਰ ਲਹਿਰ ਦੇ ਅੰਗ ਸੰਗ ਲਿਖੀ ਆ, ਇਹ ਤਕਰੀਬਨ ਜੋ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਇਆ ਸੱਚ ਆ, ਇਹੀ ਲਿਖੀ ਆ ਅਤੇ ਇਹਦਾ ਇੱਕ ਇੱਕ ਜਿਹੜਾ ਲਫ਼ਜ਼ ਆ ਉਹ ਸੱਚ 'ਤੇ ਆਧਾਰਿਤ ਹੈ। ਮੇਰੀ ਜ਼ਿੰਦਗੀ ਦਾ ਜੋ ਸੰਘਰਸ਼ ਸੀ, ਮੈਂ ਉਹ ਲਿਖਿਆ। ਜਿਹੜੇ ਸਾਡੇ ਸੱਜਣਾ ਨੇ,
ਹਰਨੇਕ ਸਿੰਘ ਜੀ, ਕਿੰਨੇ ਟਾਈਮ ਹੋ ਗਏ ਤੁਹਾਨੂੰ, ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨਾਂ ਦੇ ਵਿੱਚ ਤੁਸੀਂ ਕੰਪਲੀਟ ਕੀਤੀ ਅੱਜ ਦੀ ਬੁੱਕ?
ਇਹਨੂੰ ਮੈਨੂੰ ਕਾਫੀ ਲੰਬਾ ਸਮਾਂ ਲੱਗ ਗਿਆ। ਮੈਂ ਜਦੋਂ ਇਹ ਲਿਖਣ ਲੱਗਿਆ, ਮੈਨੂੰ ਬਹੁਤ ਸਾਰੇ ਸੱਜਣਾਂ ਨੇ ਇਹ ਗੱਲ ਕਹੀ ਕਿ ਤੂੰ ਜੇ ਸੱਚ ਲਿਖੇਂਗਾ ਤਾਂ ਬੜਾ ਕੌੜਾ ਹੁੰਦਾ ਅਤੇ ਇਹ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ, ਤੇਰੇ 'ਤੇ ਕੋਈ ਪਰਚਾ ਵੀ ਹੋ ਸਕਦਾ, ਕਿਸੇ ਨੇ ਇਹਨੂੰ ਛਾਪਣਾ ਵੀ ਨਹੀਂ। ਅਤੇ ਮੈਂ ਇਹ ਕਈ ਵਾਰੀ ਆਪਣੇ ਮਨ ਵਿੱਚੋਂ ਕੱਢ ਵੀ ਦਿੱਤਾ। ਅਤੇ ਫਿਰ ਜਦੋਂ ਮੈਂ ਆਪਣੀ ਹਕੀਕਤ ਲਾਭ ਸਿੰਘ ਉਹਨਾਂ ਨੂੰ, ਲਾਭ ਸਿੰਘ ਰੌਣੀ ਨਾਲ ਸਾਂਝੀ ਕੀਤੀ, ਉਹਨਾਂ ਨੇ ਵੀ ਕਿਹਾ ਕਿ ਤੁਹਾਨੂੰ ਇਹ ਲਿਖਣਾ ਚਾਹੀਦਾ। ਫਿਰ ਮੇਰੀ ਡਾਕਟਰ ਬਾਲੀਆ ਜੀ ਨਾਲ ਗੱਲ ਹੋਈ, ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਮੈਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਲਿਖਣ ਦੇ ਵਿੱਚ ਵੀ। ਅਤੇ ਮੈਂ ਇਹ ਗੱਲ ਸਵੀਕਾਰ ਕਰਦਾ ਕਿ ਮੈਂ ਇੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਅਤੇ ਇਹਦੇ ਵਿੱਚ ਜਿਹੜੇ ਸਾਡੇ ਲਿਖਾਰੀ ਸਭਾ ਦੇ, ਨਵਯੁੱਗ ਲਿਖਾਰੀ ਸਭਾ ਦੇ ਜਿਹੜੇ ਸਾਡੇ ਪ੍ਰਧਾਨ ਨੇ ਦੋਸਤ ਜੀ ਡਾਕਟਰ ਸਾਹਿਬ, ਉਹਨਾਂ ਦਾ ਵੀ ਇਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਆ। ਅਤੇ ਇਹ ਜਿਹੜੀ ਕਿਤਾਬ ਆ, ਮੈਂ ਇਹ ਇਸ ਕਰਕੇ ਲਿਖੀ ਆ ਕਿ ਮੈਂ ਜੋ ਜ਼ਿੰਦਗੀ ਦੇ ਵਿੱਚ ਜੋ ਸੱਚ ਹੰਢਾਇਆ, ਜੋ ਪੱਲੇਦਾਰਾਂ ਦੀ ਜ਼ਿੰਦਗੀ ਸੀ, ਜਿਸ ਤਰੀਕੇ ਦੀ ਉਹਨਾਂ ਨੇ ਆਪਣੀ ਹੱਡ ਭੰਨਵੀਂ ਮਿਹਨਤ ਕਰਕੇ ਉਸ ਦੇ ਬਾਵਜੂਦ ਵੀ ਉਹਨਾਂ ਦੇ ਚੁੱਲ੍ਹੇ ਠੰਡੇ ਰਹਿੰਦੇ ਸੀ, ਅਸੀਂ ਇਹ ਲੜਾਈ ਲੜੀ। ਅੱਜ ਮੇਰਾ ਭਰਾ ਵੀ ਇਸ ਮਹਿਕਮੇ ਦੇ ਵਿੱਚੋਂ, ਪੱਲੇਦਾਰੀ ਚੋਂ ਰਿਟਾਇਰ ਹੋ ਕੇ ਅੱਜ ਉਹ ਵੀ ਪੱਚੀ ਤੀਹ ਲੱਖ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਲੈ ਕੇ, ਪੈਨਸ਼ਨਾਂ ਲੈ ਕੇ ਸਾਡੇ ਜਿਹੜੇ ਪੱਲੇਦਾਰ ਨੇ ਰਿਟਾਇਰ ਹੁੰਦੇ ਨੇ। ਮੈਂ ਉਹ ਜ਼ਿੰਦਗੀ ਹੰਢਾਈ ਆ। ਮੇਰੀ ਉਹ ਕਿਤਾਬ ਜਦੋਂ ਸਾਥੀ ਪੜ੍ਹਨਗੇ, ਉਹ ਸੱਚ ਤੋਂ ਵਾਕਫ ਹੋਣਗੇ। ਇਹ ਕੋਈ ਬਹੁਤਾ ਲੰਬਾ ਸਮਾਂ ਨਹੀਂ, ਇਹ ਥੋੜ੍ਹਾ ਹੀ ਜ਼ਿੰਦਗੀ ਦਾ ਸਮਾਂ। ਅਤੇ ਮੇਰੀ ਕਿਤਾਬ ਤੋਂ ਮੈਂ ਕਹੂੰਗਾ ਵੀ ਜਿਹੜੀਆਂ ਪੱਲੇਦਾਰ ਨੇ, ਪੱਲੇਦਾਰਾਂ ਦੀ ਆਉਣ ਵਾਲੀਆਂ ਨਸਲਾਂ ਇਹ ਤੋਂ ਕੁਛ ਨਾ ਕੁਛ ਪ੍ਰੇਰਨਾ ਲੈ ਕੇ ਇਹ ਸਬਕ ਸਿੱਖਣਗੀਆਂ, ਤਾਂ ਕਿ ਸਾਡੀਆਂ ਜਿਹੜੀਆਂ ਪੱਲੇਦਾਰਾਂ ਦੀਆਂ ਨਸਲਾਂ ਨੇ, ਪਹਿਲਾਂ ਇਹ ਕਿਹਾ ਜਾਂਦਾ ਸੀ।
ਕਿ ਘਾਹੀਆਂ ਦੇ ਪੁੱਤਾਂ ਨੇ ਘਾਹ ਹੀ ਖੋਤਣਾ, ਉਹ ਸਾਡੀ ਜ਼ਿੰਦਗੀ ਦਾ ਸੱਚ। ਪਰ ਅੱਜ ਇਹ ਹਕੀਕਤ ਹੈ। ਅੱਜ ਮੇਰਾ ਪੋਤਾ ਇੱਥੇ ਤੁਹਾਡੇ ਵਿੱਚ ਹੈ, ਉਹ ਵਕੀਲ ਹੈ, ਮੇਰੀ ਪੋਤਨੀ ਡਾਕਟਰ ਹੈ, ਮੇਰੀ ਬੇਟੀ ਐਮ ਏ ਬੀ ਐਡ ਹੈ। ਅਤੇ ਅੱਜ ਸਾਡੇ ਬੱਚੇ, ਆਹ ਮੇਰਾ ਭਤੀਜਾ, ਇਹ ਵੀ ਆਪਣੇ ਇਨਕਮ ਟੈਕਸ ਦੇ ਵਿੱਚ ਵੱਡਾ ਅਫਸਰ ਹੈ। ਅਤੇ ਅੱਜ ਸਾਡੇ ਜਿਹੜੇ ਪੱਲੇਦਾਰ ਬੋਰੀ ਢੋਣ ਵਾਲੇ ਨੇ, ਉਹਨਾਂ ਦੇ ਬੱਚੇ ਵਕੀਲ ਨੇ। ਡਾ ਇਹਨਾਂ ਦਾ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੇਰੀ ਕਿਤਾਬ 'ਤੇ ਚਾਰ ਲਫ਼ਜ਼ ਉਹਨਾਂ ਨੇ ਪੜ੍ਹੀ ਆ ਅਤੇ ਜੇ ਉਹਨਾਂ ਨੇ ਕਿਹਾ ਉਦੋਂ ਤੋਂ ਮੈਨੂੰ ਬਹੁਤ ਵੱਡਾ ਹੌਸਲਾ ਮਿਲਿਆ ਅਤੇ ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਮੈਂ ਸਾਰੇ ਸੱਜਣਾਂ ਦੇ ਬਹੁਤ ਹੀ ਰਿਣੀ ਹਾਂ, ਬਹੁਤ ਹੀ ਧੰਨਵਾਦੀ ਹਾਂ। ਤੁਹਾਡੇ ਚੈਨਲ ਦਾ ਵੀ ਮੈਂ ਬਹੁਤ ਹੀ ਧੰਨਵਾਦੀ ਹਾਂ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਤੁਹਾਡੇ ਪੀ ਬੀ ਛੱਬੀ ਚੈਨਲ ਦਾ, ਜਿਹੜੀ ਕਿ ਲੋਕਾਂ ਨੂੰ ਜਾਣੂ ਕਰਵਾਉਂਦੀਆਂ ਤੁਹਾਡੀਆਂ ਜਿਹੜੀਆਂ ਅੱਜ ਦੀਆਂ ਲੋਕਾਂ ਦੀਆਂ ਚਰਚਾ ਨੇ ਵਿੱਚ ਵਿਚਰਦੇ ਆ ਵਿੱਚ ਇਹਨਾਂ ਦੇ ਵਿੱਚ ਅਸੀਂ ਇਹ ਜਾਣੂ ਕਰਵਾਉਂਦੀਆਂ ਨੇ। ਇਸ ਕਰਕੇ ਲਿਖਾਰੀ ਸਭਾ ਸਾਡੇ ਬੜੇ ਹੀ ਬੁੱਧੀਜੀਵ ਡਾਕਟਰ ਸਾਹਿਬ, ਹੋਰ ਮੇਰੇ ਵੀਰ ਜੀ, ਇਹਨਾਂ ਨੇ ਬੜਾ ਹੀ ਇੱਕ ਸੱਚ, ਕੌੜਾ ਸੱਚ ਜਿਹਨੂੰ ਕਹਿੰਦੇ ਆ, ਕੌੜਾ ਸੱਚ ਕਿਹਾ ਇਹਨਾਂ ਨੇ। ਹੁਣੇ ਆਪਣੇ ਪ੍ਰਧਾਨ ਜੀ ਨੇ ਕਿਹਾ ਕਿ ਵੀ ਇਹਨਾਂ ਨੂੰ ਮਿਲਿਆ ਵੀਹ ਪੱਚੀ ਲੱਖ ਰੁਪਈਆ, ਜਾਂ ਇਹ ਉਹ ਟਾਈਮ ਸੀ ਦੋ ਹਜ਼ਾਰ ਚਾਰ ਤੋਂ ਬਾਅਦ ਸਰਕਾਰ ਨੇ ਪੈਨਸ਼ਨ ਵੀ ਬੰਦ ਕਰਤੀ। ਉਹ ਇੱਕ ਬਹੁਤ ਬੜੀ ਇਹਨਾਂ ਦੀ ਜਿੱਤ ਦਾ ਪ੍ਰਤੀਕ ਸੀ। ਜਿਹੜੀ ਸਰਕਾਰਾਂ ਨੇ ਹੁਣ ਜਿਹੜੇ ਭਰਤੀ ਹੋ ਰਹੇ ਨੇ ਕਿਸੇ ਮਹਿਕਮੇ ਦੇ ਵਿੱਚ ਵੀ, ਨਾ ਉਹਨਾਂ ਦੀ ਪੈਨਸ਼ਨ ਹੈ, ਨਾ ਕੋਈ ਹੱਕ ਅਤੇ ਸੱਚ ਦੀ ਇਹਨਾਂ ਨੇ ਲੜਾਈ ਲੜੀ। ਬਿਲਕੁਲ ਜੋ ਐਜ਼ ਪਰ ਰੂਲ ਜੋ ਇਹਨਾਂ ਦਾ ਕਾਨੂੰਨ ਬਣਦਾ ਸੀ, ਉੱਦਾਂ ਇਹਨਾਂ ਨੇ ਉਹਨਾਂ ਨੂੰ ਉਹ 'ਤੇ ਠੀਕ ਤਰੀਕੇ ਨਾਲ ਪਹਿਰਾ ਦਿੱਤਾ। ਪਰ ਅੱਜ ਅੱਜ ਸਮੇਂ ਦੀ ਮੁੱਖ ਮੰਗ ਕੀ ਆ? ਕਿਉਂ ਬੱਚੇ ਬਾਹਰ ਜਾ ਰਹੇ ਆ ਸਾਡੇ? ਕਿਉਂ ਬੱਚੇ ਇੱਥੇ ਨਹੀਂ ਰਹਿੰਦੇ? ਕਿਉਂਕਿ ਜੇ ਨੌਕਰੀ ਨਹੀਂ ਹੈ। ਪੜ੍ਹ ਵੀ ਜਾਂਦੇ ਨੇ ਬੱਚੇ, ਨੌਕਰੀ ਨਹੀਂ ਹੈ। ਜੇ ਨੌਕਰੀ ਕਰ ਵੀ ਲੈਂਦੇ ਆ ਤਾਂ ਉਹਨਾਂ ਦਾ ਬੁਢਾਪੇ ਦਾ ਸਹਾਰਾ ਨਹੀਂ ਕੋਈ। ਪਹਿਲਾਂ ਜਿਹੜੀ ਸੰਵਿਧਾਨ ਸੀ, ਸੰਵਿਧਾਨ ਦੇ ਬਿਲਕੁਲ ਅਕੋਰਡਿੰਗ ਪੈਨਸ਼ਨ ਸੀ ਬੱਚਿਆਂ ਨੂੰ, ਔਰ ਪ੍ਰਾਇਓਰਟੀ ਬੇਸ 'ਤੇ ਨੌਕਰੀ ਮਿਲ ਜਾਂਦੀ ਸੀ। ਕਈ ਮੈਂ ਦੇਖਿਆ ਸਾਡੇ ਡਿਪਾਰਟਮੈਂਟ ਦੇ ਵਿੱਚ ਤੀਜੀ ਜਗ੍ਹਾ ਨੌਕਰੀ ਲਈ ਫਿਰਦੇ ਨੇ, ਉਹ ਕਿਉਂ? ਪਰ ਅੱਜ ਨੌਕਰੀ ਹੈ ਨਹੀਂ, ਨੌਕਰੀ ਨਾ ਪੈਨਸ਼ਨ ਸਕੀਮ ਹੈ, ਨਾ ਕੋਈ ਹੱਕ ਆ। ਇਹ ਜਿਹੜੀਆਂ ਇਹਨਾਂ ਨੇ ਕਿਤਾਬ ਲਿਖੀ ਆ ਲਿਖਾਰੀ ਸਭਾ ਦੇ ਵਿੱਚ, ਉਹ ਕਿਤਾਬ ਜਿਉਂ-ਜਿਉਂ ਪੜ੍ਹਨਗੇ ਉਹਨਾਂ ਦੇ ਵਿੱਚ ਇੰਨਾ ਅੱਗ ਭਰੂਗੀ ਕਿ ਉਹ ਆਪਣੇ ਹੱਕਾਂ ਪ੍ਰਤੀ ਸੱਚ ਦੇ ਪਹਿਰੇ 'ਤੇ ਪਹਿਰਾ ਦੇਣਗੇ ਸੱਚ ਦਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਬਹੁਤ ਬਹੁਤ ਮਤਲਬ ਮੁਬਾਰਕਾਂ ਦਿੰਦਾ, ਸਾਰਿਆਂ ਨੂੰ ਮੁਬਾਰਕਾਂ ਦਿੰਦਾ ਕਿ ਇਸ ਕਿਤਾਬ ਨੂੰ ਵੱਧ ਤੋਂ ਵੱਧ ਪੜ੍ਹੋ ਔਰ ਸੱਚਾਈ ਜਾਣੋ, ਜੋ ਸਾਡੀ ਸੱਚਾਈ ਹੈ, ਸੱਚਾਈ ਕੀ ਹੈ। ਧੰਨਵਾਦ ਜੀ।
ਨਵਯੁੱਗ ਲਿਖਾਰੀ ਸਭਾ ਖੰਨਾ ਦੇ ਮੰਚ ਤੋਂ ਇਹ ਅੱਠਵੀਂ ਕਿਤਾਬ ਲੋਕ ਦਾ ਲੋਕ ਅਰਪਣ ਕੀਤਾ ਗਿਆ ਅਤੇ ਮੈਂ ਸਾਰੇ ਸਭਾ ਦੇ ਮੈਂਬਰਾਂ ਨੂੰ, ਹਰਨੇਕ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਸਾਡੀ ਸਭਾ ਦੇ ਮੈਂ ਸਮਝਦਾ ਵੀ ਮੋਢੇ ਦੇ ਉੱਤੇ ਇੱਕ ਸਟਾਰ ਹੋਰ ਲੱਗ ਗਿਆ। ਅਸੀਂ ਸਾਡਾ ਜਿਹੜਾ ਮਕਸਦ ਹੈ ਵਧੀਆ ਲਿਖਾਰੀ ਪੈਦਾ ਕਰਨਾ, ਸਾਹਿਤ ਪੈਦਾ ਕਰਨਾ, ਸਾਹਿਤ ਨੂੰ ਲੋਕਾਂ ਤੱਕ ਅੱਪੜਦਾ ਕਰਨਾ, ਪਾਠਕ ਪੈਦਾ ਕਰਨਾ। ਇਸ ਮਕਸਦ 'ਚ ਅਸੀਂ ਮੈਂ ਸਮਝਦਾ ਵੀ ਇਸ ਕਿਤਾਬ ਦੇ ਨਾਲ ਇੱਕ ਵੱਡੀ ਪੁਲਾਂਘ ਹੋਰ ਪੱਟੀ ਹੈ। ਮੈਂ ਸਾਰੇ ਸੱਜਣਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਾਂ ਦਿੰਦਾ ਅਤੇ ਪੀ ਬੀ ਛੱਬੀ ਚੈਨਲ ਨੂੰ ਵੀ ਮੈਂ ਬਹੁਤ ਮੁਬਾਰਕ ਦਿੰਦਾ ਜੇ ਸਾਡਾ ਇਹਨਾਂ ਪ੍ਰੋਗਰਾਮ ਮਤਲਬ ਜਿਹੜਾ ਕਵਰ ਕਰਦੇ ਨੇ।
ਹਰਨੇਕ ਸਿੰਘ ਜੀ ਦੀ ਪ- ਕਿਤਾਬ ਪੜ੍ਹੀ ਹੈ, ਮੈਂ ਬਹੁਤ ਪ੍ਰਭਾਵਿਤ ਹੋਇਆ। ਉਹਨਾਂ ਦਾ ਜਿਹੜਾ ਕੱਦ ਹੈ, ਮੇਰੀ ਨਜ਼ਰ ਦੇ ਵਿੱਚ ਬਹੁਤ ਉੱਚਾ ਹੋ ਗਿਆ। ਨਹੀਂ ਹਰਨੇਕ ਸਿੰਘ ਜੀ, ਤੁਸੀਂ ਪੱਲੇਦਾਰੀ ਵਿੱਚੋਂ ਸੰਘਰਸ਼ਮਈ ਜੀਵਨ ਪੇਸ਼ ਕੀਤਾ ਹੈ, ਸਭ ਦੇ ਲਈ ਪ੍ਰੇਰਨਾਦਾਇਕ ਹੈ। सभी आपको गुलाब कहते हैं, हम ही नहीं, सभी आपको लाजवाब कहते हैं। Thank you very much.
ਮੈਂ ਹਰਨੇਕ ਸਿੰਘ ਜੀ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਬੜੀ ਹੀ ਇਹਨਾਂ ਨੇ ਬੜੀ ਹੀ ਮਿਹਨਤ ਨਾਲ ਇਹ ਕਿਤਾਬ ਲਿਖੀ ਹੈ। ਇਹਦੇ ਵਿੱਚ ਸਾਰੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਦਿੱਤੇ ਨੇ। ਸਾਨੂੰ ਇਸ ਕਿਤਾਬ 'ਚੋਂ ਕੁਝ ਨਾ ਕੁਝ ਜ਼ਰੂਰ ਸਿੱਖਣਾ ਚਾਹੀਦਾ ਹੈ, ਤਾਂ ਜੋ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੁਧਾਰ ਆ ਸਕੇ। ਧੰਨਵਾਦ।
ਮੈਂ ਸਰਬਜੀਤ ਸਿੰਘ ਨੀਟੂ, ਤੁਸੀਂ ਵੇਖ ਰਹੇ ਹੋ ਪੀਬੀ ਛੱਬੀ news channel. Like, share, comment ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਵੇਖਣਾ। ਬਹੁਤ ਸੁਲਝੇ ਹੋਏ ਲਿਖਾਰੀ, ਸ਼ਾਇਰ, ਕਵੀ ਅੱਜ ਹਰਨੇਕ ਸਿੰਘ ਜੀ ਦੀ ਬੁੱਕ ਰਿਲੀਜ਼ ਹੋਈ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਪੀਬੀ ਛੱਬੀ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।